ਮੈਨੇ ਸਵਾ ਚਾਰ ਮਹੀਨਿਆਂ 'ਚ ਅਠੱਤੀ ਕਿਲੋ ਵਜ਼ਨ ਘਟਾਇਆ ਆਪਦਾ ਜੀ।
ਮੈਂ ਵੀ ਆਪਣਾ ਚੌਦਾਂ ਕਿਲੋ weight loss ਕੀਤਾ।
ਮੈਂ ਤਕਰੀਬਨ ਵੀਹ ਪੱਚੀ ਦਿਨਾਂ 'ਚ ਪੰਜ ਛੇ ਕਿਲੋ ਫਰਕ ਫਰਕ ਪਾਇਆ ਹੋਇਆ ਜੀ।
ਤਾਂ ਜੀ ਮੈਂ ਤਿੰਨ ਮਹੀਨਿਆਂ ਦੇ ਵਿੱਚ ਵੀਹ ਕਿਲੋ weight loss ਕੀਤਾ ਵੀਰ ਜੀ।
ਮੇਰਾ ਬੀਪੀ ਪਹਿਲਾਂ ਦੋ ਸੌ ਪਲੱਸ ਰਹਿੰਦਾ ਸੀ, ਹੁਣ ਮੈਨੂੰ ਐਂ ਲਾ ਲਓ ਜੀ ਚਾਰ ਸਾਢੇ ਪੰਜ ਛੇ ਮਹੀਨੇ ਹੋ ਗਏ ਮੈਂ ਬੀਪੀ ਦੀ ਗੋਲੀ ਨਹੀਂ ਲੈ ਲੈ ਕੇ ਦੇਖੀ ਜੀ। ਜੀ ਆਹੀ ਹੋ ਗਏ, ਪਹਿਲਾਂ ਲੱਖ ਛਿਆਲੀ ਸੀ ਜੀ, ਹੁਣ ਚੌਂਤੀ ਲੱਖ ਰਹਿ ਗਿਆ ਵੀਰ ਜੀ ਮੇਰਾ ਜੀ।
ਜਿਵੇਂ ਡਾਈਟ ਦੇ ਵਿੱਚ ਪਰਾਂਠੇ ਵੀ ਆਉਂਦੇ ਸੀ, ਗੋਲ ਗੱਪੇ ਵੀ ਆਉਂਦੇ ਸੀ, ਸੈਂਡਵਿਚ ਵੀ ਆਉਂਦੇ ਸੀ, ਹਰ ਇੱਕ ਚੀਜ਼ ਨੂੰ ਇੰਜੋਏ ਕੀਤਾ ਜੋ ਆਪਾਂ ਵੈਸੇ ਵੀ ਰੂਟੀਨ ਲਾਈਫ ਦੇ ਵਿੱਚ ਖਾਂਦੇ ਪੀਂਦੇ ਹਾਂ, ਉਹੀ ਕੁਛ ਅਸੀਂ ਪ੍ਰੋਡਕਟ ਯੂਜ਼ ਕਰਦੇ ਹੋਏ ਖਾ ਸਕਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Rai. ਜਿਹੜੇ ਵੀਰ ਭੈਣਾਂ motapa ਤੋਂ ਦੁਖੀ ਨੇ, ਪਰੇਸ਼ਾਨ ਨੇ, ਜਿਨ੍ਹਾਂ ਦਾ ਵਜ਼ਨ ਨਹੀਂ ਘਟ ਰਿਹਾ, ਤੁਸੀਂ ਬਹੁਤ ਕੋਸ਼ਿਸ਼ ਕੀਤੀ ਭਾਰ ਘਟਾਉਣ ਦੀ ਪਰ ਕੋਈ ਫਰਕ ਨਹੀਂ ਪਿਆ। ਕਾਫੀ ਵਾਰ ਰੋਟੀ ਛੱਡ ਕੇ ਦੇਖੀ, ਕਾਫੀ ਵਾਰ ਤੁਸੀਂ gym ਜੁਆਇਨ ਕੀਤੀ ਪਰ ਕੋਈ ਫਰਕ ਨਹੀਂ ਪਿਆ। ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ। ਇਸ ਟਾਈਮ ਅਸੀਂ ਖੜੇ ਹਾਂ khanori ਮੰਡੀ ਦੇ ਵਿੱਚ, Dhaliwal Nutrition Club Khanauri. ਆਜੋ ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ। ਬਾਈ ਨੇ ਪਹਿਲਾਂ ਵੀ ਕਾਫੀ ਰਿਜ਼ਲਟ ਦਿੱਤੇ ਨੇ, ਮੈਂ ਵੀ ਪੰਦਰਾਂ ਦਿਨ ਤੋਂ ਸ਼ੁਰੂ ਕੀਤਾ ਹੋਇਆ, ਸੱਤ ਕਿਲੋ ਦਾ ਫਰਕ ਪੈ ਗਿਆ ਬਾਈ ਜੀ, ਸੱਤ ਕਿਲੋ ਦਾ। ਆਜੋ ਕਰਦੇ ਹਾਂ ਬਾਈ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ, ਕਿਰਪਾ ਜੀ।
ਮਹਾਂ ਬਾਈ ਦੇ ਦਰਸ਼ਨ ਕਰ ਰਹੀਏ, ਬਹੁਤ ਰਿਜ਼ਲਟ ਮਿਲ ਰਹੇ ਨੇ
ਜ਼ਰੂਰ ਜੀ। ਹਾਂਜੀ, ਬਹੁਤ ਰਿਜ਼ਲਟ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਆਪਾਂ ਨੂੰ ਜੀ।
ਬਾਈ। ਤੁਸੀਂ ਵੀ ਸਲਿਮ ਲੱਗ ਰਹੇ ਹੋ, ਭੈਣ ਜੀ ਵੀ। ਤੁਸੀਂ ਪਹਿਲਾਂ ਆਪ ਵੀ ਯੂਜ਼ ਕੀਤਾ?
ਹਾਂਜੀ ਹਾਂਜੀ ਬਾਈ ਜੀ, ਮੈਂ ਵੀ ਯੂਜ਼ ਕੀਤਾ ਹੋਇਆ। ਮੈਂ ਤਕਰੀਬਨ ਵੀਹ ਪੱਚੀ ਦਿਨਾਂ 'ਚ ਪੰਜ ਛੇ ਕਿਲੋ ਫਰਕ ਫਰਕ ਪਾਇਆ ਹੋਇਆ ਜੀ।
ਅੱਛਾ ਅੱਛਾ, ਆ ਲਗਾਤਾਰ ਯੂਜ਼ ਕਰ ਰਹੇ ਹੋ ਹੁਣ?
ਹਾਂਜੀ ਹਾਂਜੀ। ਲਗਾਤਾਰ ਯੂਜ਼ ਕਰ ਰਿਹਾ, ਹਾਂਜੀ ਹਾਂਜੀ।
ਠੀਕ ਹੈ। ਭੈਣ ਜੀ ਨੇ ਵੀ?
ਹਾਂਜੀ ਵੀਰ ਜੀ, ਮੈਂ ਵੀ ਯੂਜ਼ ਕੀਤਾ ਜੀ। ਮੈਂ ਤਿੰਨ ਮਹੀਨਿਆਂ ਦੇ ਵਿੱਚ ਵੀਹ ਕਿਲੋ weight loss ਕੀਤਾ ਵੀਰ ਜੀ।
ਓਕੇ ਓਕੇ, ਠੀਕ ਹੈ। ਤੇ ਭਾਜੀ ਮਤਲਬ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ?
ਨਹੀਂ ਭਾਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਅਸੀਂ ਪਹਿਲਾਂ ਸਾਰਾ ਆਪਣੀ ਫੈਮਿਲੀ ਯੂਜ਼ ਕੀਤਾ ਜੀ।
ਠੀਕ ਹੈ।
ਹਾਂਜੀ।
ਤਾਂ ਭਾਜੀ ਇੱਕ ਗੱਲ ਮੈਨੂੰ ਦੱਸੋ ਕਿ ਜਿਹੜਾ ਆਪਾਂ ਮਤਲਬ ਡਾਈਟ ਪਲਾਨ ਦੇ ਇਹ ਛੱਡਣਾ ਪੈਂਦਾ ਰੋਟੀ ਪਾਣੀ, ਖਾਣਾ ਪੀਣਾ ਜਾਂ ਤਲੀਆਂ ਚੀਜ਼ਾਂ?
ਨਹੀਂ ਨਹੀਂ ਭਾਜੀ, ਤੁਹਾਨੂੰ ਕੁਛ ਨਹੀਂ ਛੱਡਣਾ ਪਏਗਾ। ਤੁਹਾਨੂੰ ਅਸੀਂ ਫੁੱਲ ਰਜਾ ਕੇ ਤੁਹਾਨੂੰ ਸਲਿਮ ਕਰਾਂਗੇ। ਠੀਕ ਹੈ, ਹਾਂਜੀ, ਖੁੱਲ੍ਹਾ ਖਾ ਕੇ ਜੀ।
ਅੱਛਾ, ਖੁੱਲਾ ਖਾਓ ਪੀਓ। ਅੱਛਾ ਜੀ, ਚਲੋ ਫਿਰ ਤਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਇੱਕ ਸਵਾਲ ਸੀ ਮੇਰਾ ਕਿ ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ, ਮੈਂ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਿਹਾ, ਜਿਵੇਂ ਕਿ ਪੈਕ ਪੁੱਕ ਦੇ, ਤਾਂ ਉਹ ਵੀ ਇਹ ਚੀਜ਼ ਯੂਜ਼ ਕਰ ਸਕਦੇ ਨੇ?
ਜੀ ਜੀ। ਜੀ। ਠੀਕ ਠੀਕ ਹੈ, ਠੀਕ ਹੈ ਜੀ। ਹਾਂ, ਯੂਜ਼ ਕਰ ਸਕਦੇ ਨੇ, ਪਰ ਸਾਡੇ ਦੱਸਣ ਦੇ ਮੁਤਾਬਕ ਵੀ ਅਸੀਂ ਦੱਸਾਂਗੇ ਉਹਨਾਂ ਨੂੰ ਵੀ ਕਿਵੇਂ ਯੂਜ਼ ਕਰਨਾ ਹੈ।
ਓਕੇ ਓਕੇ, ਮਤਲਬ ਜਿਹੜਾ ਡਾਈਟ ਪਲਾਨ ਤੁਸੀਂ ਦਿਓਗੇ ਜਾਂ ਉਸ ਤਰੀਕੇ ਨਾਲ ਖਾ ਪੀ ਸਕਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂ, ਖਾ ਪੀ ਸਕਦੇ ਨੇ ਪਰ ਸਾਡੇ ਤਰੀਕੇ ਨਾਲ ਜੀ।
ਲੋ ਬਾਈ, ਟੈਨਸ਼ਨ ਲੈਣ ਦੀ ਲੋੜ ਨਹੀਂ। ਕਈ ਨਾ ਸ਼ੌਕੀਨ ਹੁੰਦੇ ਨੇ, ਪਤਾ ਹੈ, ਉਹ ਵੀ ਆਪਣਾ ਭਾਰ ਘਟਾ ਸਕਦੇ ਨੇ, ਟੈਨਸ਼ਨ ਨਾ ਲਿਓ। ਇਹਦੀ ਕੋਈ ਉਮਰ ਹੈਗੀ ਜੀ, ਲਿਮਟ ਉਮਰ ਦੀ?
ਸਾਰੇ ਦੀ ਉਮਰ ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ ਕੋਈ ਵੀ ਯੂਜ਼ ਕਰ ਸਕਦਾ ਜੀ।
ਅੱਛਾ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ।
ਹਾਂਜੀ ਹਾਂਜੀ, ਕੋਈ ਯੂਜ਼ ਕਰ ਸਕਦਾ ਜੀ।
ਫਿਰ ਤਾਂ ਜੀ ਬਹੁਤ ਵਧੀਆ ਰਿਜ਼ਲਟ ਹੈ।
ਹਾਂਜੀ ਹਾਂਜੀ।
ਮੈਂ ਨਾ ਕਾਫੀ ਪਾਤੜਾਂ, ਸ਼ੁਤਰਾਣੇ, ਹੋਰ ਵੀ ਕਾਫੀ ਬਾਈਆਂ ਨੂੰ ਮਿਲਿਆ ਸੀ, ਤਾਂ ਮੈਨੂੰ ਪਤਾ ਲੱਗਿਆ, ਤੁਹਾਡੇ ਬਾਰੇ ਪਤਾ ਲੱਗਿਆ ਕਿ ਰਿਜ਼ਲਟ ਮਿਲ ਰਿਹਾ ਵਧੀਆ।
ਠੀਕ ਹੈ ਜੀ।
ਤਾਂ ਫਿਰ ਮੈਂ ਪੰਦਰਾਂ ਦਿਨ ਪਹਿਲਾਂ ਤੁਹਾਡੇ ਕੋਲ ਆਇਆ, ਯੂਜ਼ ਕੀਤਾ ਤੇ ਮੈਨੂੰ ਫਰਕ ਪਿਆ, ਮੈਨੂੰ ਸੱਤ ਕਿਲੋ ਫਰਕ ਪੈ ਗਿਆ ਬਾਈ ਜੀ।
ਠੀਕ ਹੈ, ਤੁਹਾਡਾ ਕਈ ਫਰਕ ਲੱਗਣ ਡਿਆ ਅੱਗੇ ਨਾਲੋਂ।
ਹਾਂ, ਤੇ ਫਿਰ ਮੈਂ ਸੋਚਿਆ ਮੈਂ ਕਿਹਾ ਬਾਈ ਦੀ ਯਾਰ ਪ੍ਰਮੋਸ਼ਨ ਕੀਤੀ ਜਾਵੇ, ਵੀਡੀਓ ਬਣਾ ਕੇ ਪਾਈ ਜਾਵੇ।
ਜ਼ਰੂਰ।
ਜਦੋਂ ਬਾਈ ਇੰਨਾ ਵਧੀਆ ਕੰਮ ਕਰ ਰਿਹਾ ਹੈ, ਲੋਕਾਂ ਦਾ ਭਲਾ ਹੋਣਾ ਚਾਹੀਦਾ ਹੈ।
ਹਾਂਜੀ ਹਾਂਜੀ। ਜੀ ਜੀ।
ਹਾਂ, ਤੇ ਬਾਈ ਜੀ ਵੀ ਪਹੁੰਚੇ ਹੋਏ ਨੇ ਜਿਨ੍ਹਾਂ ਦਾ ਫਰਕ ਪਿਆ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹਨਾਂ ਨਾਲ ਗੱਲ ਕਰ ਲਓ ਤੁਸੀਂ।
ਲਓ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ। ਤੇ ਬਾਈ ਜੀ, ਤੁਸੀਂ ਆਪਣੇ ਬਾਰੇ ਦੱਸੋਗੇ ਕਿੰਨੇ ਦਿਨਾਂ 'ਚ ਫਰਕ ਪਿਆ ਪ੍ਰੋਡਕਟ ਖਾ ਕੇ?
ਵੀਰ ਜੀ, ਮੈਨੇ ਸਵਾ ਚਾਰ ਮਹੀਨਿਆਂ 'ਚ ਅਠੱਤੀ ਕਿਲੋ ਵਜਨ ਘਟਾਇਆ ਆਪਦਾ ਜੀ। ਮੇਰਾ ਬੀਪੀ ਪਹਿਲਾਂ ਦੋ ਸੌ ਪਲੱਸ ਰਹਿੰਦਾ ਸੀ, ਹੁਣ ਮੈਨੂੰ ਐਂ ਲਾ ਲਓ ਜੀ ਚਾਰ ਸਾਢੇ ਪੰਜ ਛੇ ਮਹੀਨੇ ਹੋ ਗਏ ਮੈਂ ਬੀਪੀ ਦੀ ਗੋਲੀ ਨਹੀਂ ਲੈ ਲੈ ਕੇ ਦੇਖੀ ਜੀ।
ਮਤਲਬ ਕਾਫੀ ਜਿਹੜੀਆਂ ਬਿਮਾਰੀਆਂ, ਸ਼ੂਗਰ, ਬੀਪੀ, ਇਹਦਾ ਵੀ ਫਰਕ?
ਮੇਰਾ ਕੈ ਸਾਰਾ ਕੁਛ ਫਰਕ ਪੈ ਗਿਆ, ਕੈਸਟਰੋਲ ਦਾ ਜੀ, ਬੀਪੀ ਦਾ ਜੀ, ਹੋਰ ਬਹੁਤ ਸਾਰੀਆਂ ਬਿਮਾਰੀਆਂ ਸੀ, ਨੀਸਤੀ ਵੀ ਸੀ ਜੀ, ਬਿਲਕੁਲ ਹੁਣ ਚੁਸਤ ਰਹਿੰਦੇ ਹਾਂ ਜੀ ਬਿਲਕੁਲ।
ਓਕੇ, ਠੀਕ ਹੈ। ਓਕੇ, ਕੋਈ ਇਹਦਾ ਸ- ਅੱਛਾ ਅੱਛਾ, ਆਹ ਤੁਹਾਡੀ ਫੋਟੋ ਹੈ।
ਆਹ ਮੇਰੀ ਪਹਿਲਾਂ ਫੋਟੋ ਵੀ ਲੱਗ ਰਹੀ ਹੈ ਉਰੇ ਜੀ। ਹਾਂਜੀ ਹਾਂਜੀ।
ਦੇਖੋ ਬਾਈ ਜੀ ਕਿੰਨਾ ਫਰਕ ਹੈ। ਤੇ ਬਾਈ ਜੀ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ ਇਹਦਾ?
ਇਹਦਾ ਹਜੇ ਤੱਕ ਤਾਂ ਹੋਇਆ ਨਹੀਂ ਵੀਰ ਜੀ, ਆਹੀ ਹੋ ਗਿਆ ਜੀ। ਪਹਿਲਾਂ ਲੱਖ ਛਿਆਲੀ ਸੀ ਜੀ, ਹੁਣ ਚੌਂਤੀ ਲੱਖ ਰਹਿ ਗਿਆ ਵੀਰ ਜੀ ਮੇਰਾ ਜੀ।
ਓਕੇ।
ਮੇਰਾ ਖੁਦ ਬੇਟੇ ਨੇ ਯੂਜ਼ ਕੀਤਾ ਜੀ, ਉਹਨੇ ਪੰਜ ਕਿਲੋ ਵਜਨ ਘਟਾਇਆ ਜੀ। ਉਹਨਾਂ ਦੀ ਬਕਾਇਦਾ ਫੋਟੋ ਲਾਈ ਹੋਈ ਹੈ ਉਰੇ ਇਹਨਾਂ ਨੇ ਜੀ।
ਅੱਛਾ, ਇਹ ਤੁਹਾਡੇ ਬੇਟਾ ਜੀ ਨੇ?
ਹਾਂ, ਮੇਰੇ ਬੇਟਾ ਜੀ ਨੇ ਜੀ। ਦੋ ਇੰਚ ਇਹਨਾਂ ਦੀ ਹਾਈਟ ਹੋ ਗਈ, ਵੱਧ ਗਈ ਜੀ।
ਓਕੇ, ਮਤਲਬ ਤੁਹਾਡੇ ਜਿੰਨੇ ਵੀ ਫੈਮਿਲੀ 'ਚ ਹੈਗੇ ਨੇ ਮੈਂਬਰ?
ਆਲ ਫੈਮਿਲੀ ਨੇ ਵਜਨ ਘਟਾਇਆ ਸਾਡੇ ਨੇ ਜੀ। ਅਸੀਂ ਵੀ ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਓਕੇ, ਚਲੋ ਧੰਨਵਾਦ ਕਰਨਾ ਵੀ ਚਾਹੀਦਾ ਜੀ, ਕਿਉਂਕਿ ਜਿਹੜਾ ਅਸੀਂ ਜੇ ਕੋਈ ਸਾਨੂੰ ਸਹੀ ਰਸਤੇ ਪਾਉਂਦਾ ਹੈ, ਉਹਦਾ ਧੰਨਵਾਦ ਕਰਨਾ ਵੀ ਚਾਹੀਦਾ ਹੈ।
ਹਾਂਜੀ।
ਹਾਂਜੀ ਭੈਣ ਜੀ, ਤੁਸੀਂ ਵੀ ਯੂਜ਼ ਕੀਤਾ ਜੀ?
ਹਾਂਜੀ ਵੀ ਹਾਂਜੀ, ਮੈਂ ਵੀ ਆਪਣਾ ਚੌਦਾਂ ਕਿਲੋ weight loss ਕੀਤਾ ਅਤੇ ਹੁਣ ਮੈਂ ਆਪਣੇ ਆਈਡਲ weight 'ਤੇ ਹਾਂ। ਆਪਾਂ ਨੂੰ ਆਪਣੀ ਹਾਈਟ ਦੇ ਹਿਸਾਬ ਨਾਲ ਹੀ weight ਚਾਹੀਦਾ ਹੁੰਦਾ ਆਪਣੀ body ਦੇ ਵਿੱਚ। ਮੇਰੀ ਪੰਜ ਫੁੱਟ ਛੇ ਇੰਚ ਹਾਈਟ ਹੈ ਤਾਂ ਮੈਂ ਸੱਠ ਕਿਲੋ weight ਹੈ ਹੁਣ ਮੇਰਾ। ਹੁਣ ਮੈਨੂੰ ਤਿੰਨ ਮਹੀਨੇ ਹੋ ਗਏ ਛੱਡੇ ਨੂੰ ਵੀ, ਕਿਉਂਕਿ ਸਭ ਦੇ ਕੁਐਸਚਨ ਇਹੀ ਹੁੰਦੇ ਨੇ ਵੀ ਪ੍ਰੋਡਕਟ ਛੱਡਣ ਤੋਂ ਬਾਅਦ ਕਿਤੇ weight gain ਤਾਂ ਨਹੀਂ ਹੋ ਜਾਂਦਾ। ਮੈਂ ਤਿੰਨ ਮਹੀਨੇ ਹੋ ਗਏ ਮੈਨੂੰ ਛੱਡਣ ਨੂੰ, ਮੈਂ ਤੁਹਾਡੇ ਸਾਹਮਣੇ ਆਈ, ਬਿਲਕੁਲ ਵੀ ਮੇਰਾ ਇੱਕ ਕਿਲੋ ਦਾ ਫਰਕ ਵੀ ਨਹੀਂ ਪਿਆ ਹੈਗਾ ਜੀ।
ਭੈਣ ਜੀ ਇੱਕ ਗੱਲ ਹੋਰ ਵੀ, ਕੋਈ ਤੁਸੀਂ ਖਾਣ ਪੀਣ ਤੇ ਕੰਟਰੋਲ ਕੀਤਾ ਜਾਂ ਨਹੀਂ?
ਬਿਲਕੁਲ ਵੀ ਨਹੀਂ ਜੀ। ਜਿਵੇਂ ਡਾਈਟ ਦੇ ਵਿੱਚ ਪਰਾਂਠੇ ਵੀ ਆਉਂਦੇ ਸੀ, ਗੋਲ ਗੱਪੇ ਵੀ ਆਉਂਦੇ ਸੀ, ਸੈਂਡਵਿਚ ਵੀ ਆਉਂਦੇ ਸੀ, ਹਰ ਇੱਕ ਚੀਜ਼ ਨੂੰ ਇੰਜੋਏ ਕੀਤਾ ਜੋ ਆਪਾਂ ਵੈਸੇ ਵੀ ਰੂਟੀਨ ਲਾਈਫ ਦੇ ਵਿੱਚ ਖਾਂਦੇ ਪੀਂਦੇ ਹਾਂ, ਉਹੀ ਕੁਛ ਅਸੀਂ ਪ੍ਰੋਡਕਟ ਯੂਜ਼ ਕਰਦੇ ਹੋਏ ਖਾ ਸਕਦੇ ਹਾਂ ਜੀ। ਸਾਰੇ ਹੀ ਪ੍ਰੋਡਕਟ ਆਪਣੇ ਖੁਦ ਦੇ ਕਸਟਮਾਈਜ਼ ਕੀਤੇ, ਹੋਮ ਡਾਈਟ ਨਾਲ ਹੀ ਤਿਆਰ ਕੀਤੇ ਹੋਏ ਨੇ। ਕੋਈ ਇਹਦੇ ਵਿੱਚ ਮੈਡੀਸਨ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ, ਸਾਰੇ ਹੀ ਸ਼ੂਗਰ ਫਰੀ ਨੇ। ਆਪਣੀ ਸ਼ੂਗਰ, ਬੀ ਪੀ, ਆਪਣਾ ਸਾਰਾ ਡਾਈਟ ਆਪਾਂ ਬੈਲੈਂਸ ਡਾਈਟ ਲੈਂਦੇ ਹਾਂ ਤਾਂ ਆਪਣੀਆਂ ਸਾਰੀਆਂ ਬਿਮਾਰੀਆਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਵੀਰ ਜੀ।
ਕੋਈ ਸਾਈਡ ਇਫੈਕਟ ਤਾਂ ਨਹੀਂ?
ਕੋਈ ਸਾਈਡ ਇਫੈਕਟ ਨਹੀਂ ਹੈਗਾ ਵੀਰ ਜੀ, ਕੋਈ ਵੀ। ਤੁਸੀਂ ਯੂਜ਼ ਕਰਕੇ ਦੇਖੋ, ਰਿਜ਼ਲਟ ਤੁਹਾਨੂੰ ਥ੍ਰੀ ਡੇਜ਼ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਊਗਾ।
ਠੀਕ ਹੈ।
ਅਗਰ ਤੁਹਾਨੂੰ ਰਿਜ਼ਲਟ ਨਹੀਂ ਮਿਲ ਰਿਹਾ ਤਾਂ ਤੁਹਾਡੇ three days money back guarantee ਦੇ ਨਾਲ ਕਰਵਾਉਣਗੇ ਇਹ ਧਾਲੀਵਾਲ ਜੋ ਗਰੁ- ਆਪਣਾ ਨਿਊਟ੍ਰੀਸ਼ਨ ਕਲੱਬ ਹੈ। ਤਿੰਨ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੇ ਪੈਸੇ ਵਾਪਸ ਕਰਨਗੇ ਜੇ ਤੁਹਾਨੂੰ ਰਿਜ਼ਲਟ ਨਹੀਂ ਸ਼ੋਅ ਹੋ ਰਿਹਾ ਜੀ।
ਓਕੇ ਦੋਸਤੋ, ਅਗਰ ਜੇ ਤੁਸੀਂ ਇਹ ਪ੍ਰੋਡਕਟ ਲੈਂਦੇ ਹੋ, ਤੁਹਾਨੂੰ ਫਰਕ ਨਹੀਂ ਪੈ ਰਿਹਾ, ਤਾਂ ਤਿੰਨ ਦਿਨਾਂ ਬਾਅਦ ਤੁਹਾਡੇ ਸਾਰੇ ਪੈਸੇ ਵਾਪਸ ਕੀਤੇ ਜਾਣਗੇ ਜੇ ਤੁਹਾਨੂੰ ਨਹੀਂ ਫਰਕ ਪੈ ਰਿਹਾ। ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਪਹਿਲੇ ਦਿਨ ਤੋਂ ਹੀ ਫਰਕ ਸਟਾਰਟ ਹੋ ਜਾਂਦਾ, ਬੰਦੇ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਫਰਕ ਦਿਸਣਾ ਸ਼ੁਰੂ ਹੋ ਜਾਂਦਾ body ਦੇ ਵਿੱਚ। ਦੋਸਤੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਉਹ ਬਾਈ ਦੇ ਨੰਬਰ ਨੇ, ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਆਪਣੀ ਹਾਈਟ ਤੇ weight ਲਿਖ ਕੇ, ਨਾਲ ਦੇ ਨਾਲ ਤੁਹਾਨੂੰ ਰਿਪਲਾਈ ਆ ਜਾਏਗਾ ਤੇ ਬਾਈ ਨਾਲ ਗੱਲਬਾਤ ਕਰਿਓ ਤੇ ਵਜਨ ਦਾ ਹੱਲ ਜ਼ਰੂਰ ਕਰਿਓ ਜਿਹੜਾ motapa ਹੈ। ਬਾਕੀ ਭੈਣ ਜੀ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਜਿਹੜੀਆਂ ਕੋਈ ਮਤਲਬ ਅੱਜ ਕੱਲ੍ਹ ਲੇਡੀਜ਼ ਦੇ ਵਿੱਚ ਕਾਫੀ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਨੇ ਹਨਾ, ਮਤਲਬ ਮਤਲਬ ਲੇਡੀਜ਼ ਪ੍ਰੋਬਲਮ ਹੁੰਦੀਆਂ ਨੇ, ਉਹਦੇ ਨਾਲ ਵੀ weight ਕਾਫੀ ਵੱਧਦਾ ਹੈ, ਤਾਂ ਉਹਦੇ ਬਾਰੇ ਦੱਸੋ।
ਹਾਂਜੀ। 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 ਹਾਂਜੀ ਵੀਰ ਜੀ, ਜਿਵੇਂ ਮੈਨੂੰ ਹੀ ਸੀਗਾ ਹੈ ਨਾ ਵੀ ਆਪਾਂ ਸਵੇਰੇ, ਮਤਲਬ ਕਿ ਮੈਂ ਜਿਵੇਂ ਸਵੇਰੇ ਉੱਠਦੀ ਸੀ, ਮੇਰੇ ਕੋਲ ਬਿਲਕੁਲ ਵੀ ਉੱਠਿਆ ਨਹੀਂ ਜਾਂਦਾ ਸੀ। ਮੈਂ ਡੇਲੀ ਦਾ ਹੀ ਡਾਕਟਰ ਦੇ ਕੋਲ ਜਾਣਾ ਹੀ ਜਾਣਾ ਸੀ। ਕਦੀ ਬੀ ਪੀ ਘੱਟ ਜਾਂਦਾ ਸੀ, ਕਦੀ ਵੱਧ ਜਾਂਦਾ ਸੀਗਾ ਅਤੇ ਕਦੀ ਮੈਨੂੰ ਚੱਕਰ ਆਉਣੇ, ਬੁਖਾਰ ਮੈਨੂੰ ਡੇਲੀ ਦਾ ਹੁੰਦਾ ਸੀਗਾ। ਮੈਨੂੰ ਮਾਈਗ੍ਰੇਨ ਪ੍ਰੋਬਲਮ ਵੀ ਹੈਗੀ ਸੀਗੀ।
ਓਕੇ।
ਹਾਂਜੀ, ਇੱਦਾਂ ਦੀਆਂ ਮੈਨੂੰ ਬਹੁਤ ਸਾਰੀਆਂ ਪ੍ਰੋਬਲਮ ਸੀ, ਮੈਂ ਕੰਮ ਬਿਲਕੁਲ ਹੀ ਕਰ ਕਰ ਨਹੀਂ ਸਕਦੀ ਸੀਗੀ।
ਅੱਛਾ, ਜਿਹੜੇ ਦਿਨ ਦਾ ਇਹ ਯੂਜ਼ ਕੀਤਾ ਤੁਸੀਂ, ਤੁਹਾਨੂੰ ਫਰਕ ਹੈ?
ਹਾਂਜੀ, ਬਹੁਤ ਵਧੀਆ ਜੀ। ਮੈਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਐਨਰਜੀ ਫੀਲ ਹੁੰਦੀ ਹੈ। ਮੈਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਹੋਇਆ ਜੀ।
ਓਕੇ।
ਮੈਂ ਪਹਿਲਾਂ ਨਾਲੋਂ ਕੰਮ ਵੀ ਬਹੁਤ ਕਰਦੀ ਹਾਂ ਅਤੇ ਮੈਨੂੰ ਥਕਾਨ ਵੀ ਕੋਈ ਨਹੀਂ ਹੈਗੀ ਜੀ।
ਭੈਣ ਜੀ, ਇੱਕ ਮੇਰਾ ਸਵਾਲ ਹੈ ਜੀ, ਜਿਵੇਂ ਕਿ ਉਮਰ ਦੇ ਹਿਸਾਬ ਨਾਲ ਲੇਡੀਜ਼ ਨੂੰ, ਜੈਂਟਸ ਨੂੰ ਵੀ ਛਾਈਆਂ ਹੋ ਜਾਂਦੀਆਂ ਨੇ, ਪਿੰਪਲਸ ਹੋ ਜਾਂਦੇ ਨੇ, ਉਹਦਾ ਵੀ ਕੋਈ ਹੱਲ ਹੈਗਾ?
ਹਾਂਜੀ। ਹਾਂਜੀ, ਬਿਲਕੁਲ ਹੈਗਾ ਜੀ। ਮੈਂ ਖੁਦ ਯੂਜ਼ ਕੀਤਾ। ਥ੍ਰੀ ਮੰਥਸ ਦਾ ਆਪਣਾ ਕੋਰਸ ਹੁੰਦਾ ਉਹਦਾ, ਉਹ ਸਕਿਨ ਬੂਸਟਰ ਹੁੰਦਾ, ਆਪਾਂ ਆਪਣੀ ਸਕਿਨ ਦੀ ਇੰਪਰੂਵਮੈਂਟ ਲਈ ਉਹ ਯੂਜ਼ ਕਰ ਸਕਦੇ ਹਾਂ। ਉਹਦੇ ਵਿੱਚ ਜਿਵੇਂ ਕਿ ਬਾਇਓਟਿਨ, ਕੋਲੇਜਨ ਵਗੈਰਾ ਹੁੰਦਾ। ਆਪਣੀ ਥਰਟੀ ਪਲੱਸ ਏਜ ਹੋ ਜਾਂਦੀ ਹੈ ਜਦੋਂ, ਉਸ ਤੋਂ ਬਾਅਦ ਆਪਣੀ body ਦੇ ਵਿੱਚੋਂ ਜਿਹੜਾ ਕੋਲੇਜਨ ਹੁੰਦਾ ਉਹ ਘਟਣਾ ਸ਼ੁਰੂ ਹੋ ਜਾਂਦਾ, ਤਾਂ ਜਿਹੜਾ ਆਪਣਾ ਸਕਿਨ ਬੂਸਟਰ ਹੈ ਉਹ ਉਸਦੀ ਪੂਰਤੀ ਕਰਦਾ। ਤਾਂ ਜਦੋਂ ਆਪਣਾ ਜਿਹੜੀ ਆਪਣੀ ਸਕਿਨ ਦੀ ਪ੍ਰੋਬਲਮ ਹੁੰਦੀ ਹੈ, ਉਹ ਕਦੋਂ ਵੀ ਕਦੇ ਵੀ ਆਪਾਂ ਨੂੰ ਉੱਪਰੋਂ ਨਹੀਂ ਹੁੰਦੀ, ਆਪਣੇ ਲੀਵਰ ਦੇ ਗਰਮੈਸ਼ ਪੈਦਾ ਹੁੰਦੀ ਹੈ, ਉੱਥੋਂ ਹੀ ਹੁੰਦੀ ਹੈ। ਜਦੋਂ ਆਪਣਾ ਲੀਵਰ ਡਿਟੋਕਸ ਹੋ ਜਾਂਦਾ ਤਾਂ ਆਪਣੀ ਉਹ ਪ੍ਰੋਬਲਮ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਪ੍ਰੋਪਰ ਡਾਈਟ ਨਾਲ ਅਤੇ ਸਕਿਨ ਬੂਸਟਰ ਨਾਲ ਆਪਾਂ ਇਹ ਦਿੱਕਤ ਤੋਂ ਵੀ ਛੁਟਕਾਰਾ ਪਾ ਸਕਦੇ ਹਾਂ।
ਠੀਕ ਹੈ ਜੀ। ਤੇ ਕਈ ਵਾਰ ਨਾ ਜੀ ਜਿਹੜੇ ਬੱਚੇ, ਆਪਾਂ ਨੂੰ ਪਤਾ ਹੈ ਜੀ, ਉਹ ਬੱਚੇ ਦੁਕਾਨਾਂ 'ਤੇ ਜਾਂਦੇ ਨੇ, ਕੁਰਕੁਰੇ ਵਗੈਰਾ ਖਾਂਦੇ ਨੇ, ਜਾਂ ਆਪਾਂ ਗੱਡੀ 'ਚ ਜਾ ਰਹੇ, ਉਹਨਾਂ ਨੇ ਜਿੱਦ ਕਰਨੀ ਹੁੰਦੀ ਹੈ, ਤਾਂ ਕਿ ਉਹ ਉਹਨਾਂ ਦੇ ਆਪਣੀ ਹਾਈਟ ਰੁਕ ਜਾਂਦੀ ਬੱਚਿਆਂ ਦੀ।
ਹਾਂਜੀ, ਮੇਨ ਦਿੱਕਤ ਤਾਂ ਇਹੀ ਹੈ ਵੀ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਹਾਈਟ ਇਨਕਰੀਜ਼ ਨਹੀਂ ਹੋ ਰਹੀ, motapa ਵੱਧ ਰਿਹਾ। ਅੱਜ ਕੱਲ੍ਹ ਬੱਚਿਆਂ ਦਾ ਖਾਣਾ ਪੀਣਾ ਨਹੀਂ ਸਹੀ ਹੈ, ਬਰਗਰ, ਪੀਜ਼ਾ ਵਗੈਰਾ ਹੈ ਨਾ, ਮੈਦੇ ਨੂੰ ਲੋਕ ਬੱਚੇ ਜ਼ਿਆਦਾ ਲਾਈਕ ਕਰਦੇ ਨੇ। ਪਰ ਆਪਣੇ ਕੋਲ ਕਿਡਸ ਗਰੋ ਹੈ, ਬੱਚੇ ਉਹਨਾਂ ਨੂੰ ਉਹਦੇ ਨਾਲ ਆਪਣੀ ਹਾਈਟ ਵੀ ਇਨਕਰੀਜ਼ ਕਰ ਸਕਦੇ ਨੇ ਅਤੇ weight ਘਟਾ ਵੀ ਸਕਦੇ ਨੇ। ਜਿਹੜੇ ਬੱਚੇ ਕਈ ਇੱਦਾਂ ਹੁੰਦੇ ਨੇ ਵੀ ਵੀਕ ਮਹਿਸੂਸ ਕਰਦੇ ਨੇ, ਇਮਿਊਨਿਟੀ ਪਾਵਰ ਉਹਨਾਂ ਦੀ ਘੱਟ ਹੈ, ਤਾਂ ਕਿਡਸ ਗਰੋ ਨਾਲ ਉਹ ਵੀ ਇੰਪਰੂਵ ਹੁੰਦੀ ਹੈ।
ਓਕੇ ਜੀ, ਓਕੇ, ਧੰਨਵਾਦ ਜੀ।
Thank.
ਦੋਸਤੋ, ਤੁਸੀਂ ਫਿਕਰ ਨਾ ਕਰੋ, ਜਿਹੜੇ ਵੀਰ ਪਤਲੇ ਨੇ, ਮੋਟਾਪੇ ਦਾ ਹੱਲ ਤਾਂ ਆਪਾਂ ਲੱਭ ਲਿਆ, ਪਰ ਜਿਹੜੇ ਪਤਲੇ ਨੇ ਉਹ ਮੋਟਾ ਹੋਣਾ ਚਾਹੁੰਦੇ ਨੇ, ਉਹਦਾ ਹੱਲ ਵੀ ਹੈਗਾ। ਕਰਦੇ ਹਾਂ ਗੱਲਬਾਤ ਭੈਣ ਨਾਲ। ਭੈਣ ਜੀ, ਜਿਹੜੇ ਪਤਲੇ ਨੇ, ਕਿਉਂਕਿ ਜਿਹਨੇ ਟੀ-ਸ਼ਰਟ ਪਾਈ ਸੋਹਣੀ ਨਹੀਂ ਲੱਗਦੀ, ਸ਼ਰਟ ਪਾਈ ਸੋਹਣੀ ਨਹੀਂ ਲੱਗਦੀ, ਉਹ ਕਾਫੀ ਪਤਲੇ ਨੇ, ਉਹ ਥੋੜਾ ਜਿਹਾ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਨੇ,
ਹਾਂਜੀ ਵੀਰ।
ਹਾਂਜੀ,
ਤਾਂ ਉਹਦਾ ਕੀ ਹੱਲ ਹੈਗਾ ਜੀ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਉਹਨਾਂ ਦਾ ਹੱਲ ਵੀ ਹੈਗਾ ਜੀ।
ਹਾਂ, ਮੈਂ ਤੁਹਾਨੂੰ ਨੰਬਰ ਪਾ ਦਿੰਦਾ ਜੀ।
ਉਹ ਪਤਲੇ ਤੋਂ ਮੋਟੇ ਨਹੀਂ ਹੋਣਗੇ ਜੀ, ਉਹਨਾਂ ਵਿੱਚ ਫੈਟ ਨਹੀਂ ਹੋਏਗੀ, ਉਹਨਾਂ ਦੇ ਮਸਲ ਗੇਨ ਹੋਣਗੇ ਜੀ।
ਹੁਣ ਭੇਜਣੀ ਹੈ ਜੀ?
ਜਿਵੇਂ ਉਹ ਕਹਿੰਦੇ ਨੇ ਕਿ ਸਾਨੂੰ ਕੱਪੜੇ ਪਾਏ ਸੋਹਣੇ ਨਹੀਂ ਲੱਗਦੇ, ਉਹਨਾਂ ਨੂੰ ਕੱਪੜੇ ਪਾਏ ਵੀ ਸੋਹਣੇ ਲੱਗਣਗੇ ਅਤੇ ਉਹ ਉਹਨਾਂ 'ਚ ਫੈਟ ਵੀ ਨਹੀਂ ਆਏਗੀ ਜੀ।
ਹਾਂ ਹਾਂ, ਮੈਂ ਤੁਹਾਨੂੰ WhatsApp 'ਤੇ ਨੰਬਰ ਪਾ ਦਿੰਦਾ ਜੀ।
ਅੱਛਾ, ਮਤਲਬ ਜਿਹੜੇ ਮਸਲ ਮਸਲ ਹੀ ਬਣਨਗੇ, motapa ਨਹੀਂ ਆਉਂਦਾ,
ਹਾਂਜੀ, motapa ਨਹੀਂ ਆਉਂਦਾ ਜੀ ਉਹਨਾਂ ਵਿੱਚ ਵੀ। ਉਹ ਹੈਵੀ ਵੇਟ, ਮਤਲਬ ਜੀ ਆਪਾਂ ਕਹਿ ਦਈਏ ਢਿੱਡ ਬਾਹਰ ਨਿਕਲ ਜਾਂਦਾ ਜਾਂ ਇੱਦਾਂ ਹੈ ਨਾ, ਉਹ ਨਹੀਂ ਹੋਏਗਾ ਜੀ।
ਵੀ ਕੋਈ ਸਾਈਡ ਇਫੈਕਟ ਨਹੀਂ?
ਨਹੀਂ ਜੀ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਜੀ।
ਅੱਛਾ ਦੋਸਤੋ, ਜੇ ਅਗਰ ਤੁਸੀਂ ਇਹ ਪ੍ਰੋਡਕਟ ਖਾਂਦੇ ਹੋ, ਜਿਵੇਂ ਭਾਜੀ ਜਾਂ ਭੈਣ ਜੀ ਦੱਸਦੇ ਨੇ, WhatsApp ਤੇ ਤੁਹਾਡੀ ਗੱਲਬਾਤ ਹੁੰਦੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ WhatsApp ਤੇ ਮੈਸੇਜ ਕਰ ਲਿਓ। ਜਿਹੜੇ ਪਤਲੇ ਨੇ ਵੀਰ, ਦਿਨਾਂ ਦੇ ਵਿੱਚ ਫਰਕ ਪੈ ਜਾਏਗਾ, ਕਿਉਂਕਿ ਮੈਂ ਤਾਂ ਪਤਲਾ ਹੋਣ ਵਾਸਤੇ ਯੂਜ਼ ਕਰ ਰਿਹਾ। ਮੈਨੂੰ ਪੰਦਰਾਂ ਦਿਨ ਹੋ ਗਏ ਬਾਈ ਜੀ ਪੂਰੇ, ਸੱਤ ਕਿਲੋ weight ਘਟਿਆ, ਸੱਤ ਕਿਲੋ, ਤਾਂ ਹੀ ਬਾਈਆਂ ਕੋਲ ਆਇਆ ਮੈਂ। ਜਿਹੜੇ ਜਿਹੜੇ ਵੀਰ ਮੋਟਾਪੇ ਤੋਂ ਦੁਖੀ ਨੇ, ਜਿਹੜੇ ਜਿਹੜੇ ਵੀਰ ਵਜਨ ਵਧਾਉਣਾ ਚਾਹੁੰਦੇ ਨੇ ਜਾਂ ਘਟਾਉਣਾ ਚਾਹੁੰਦੇ ਨੇ, ਭਾਜੀ ਧਿਆਨ ਦਿਓ ਗੱਲ ਤੇ, ਪੈਸੇ ਨੇ ਨਾਲ ਨਹੀਂ ਜਾਣਾ, ਪਹਿਲਾਂ ਸਿਹਤ ਜ਼ਰੂਰੀ ਹੈ, ਆਪਣੀ ਸਿਹਤ ਤੇ ਧਿਆਨ ਦਿਓ। ਬਾਈਆਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਨੂੰ ਰਿਪਲਾਈ ਆ ਜਾਣਾ ਨਾਲ ਦੀ ਨਾਲ। ਬਾਈ ਨਾਲ ਗੱਲਬਾਤ ਕਰਕੇ ਸਲਾਹ ਲੈ ਕੇ ਆਪਣਾ ਵਜਨ ਘਟਾਓ, ਜਿਨ੍ਹਾਂ ਦਾ ਘੱਟ ਹੈ ਵਜਨ ਉਹ ਆਪਣਾ ਵਜਨ ਵਧਾਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ, ਕਿਸੇ ਨਾ ਕਿਸੇ ਵੀਰ, ਕਿਸੇ ਨਾ ਕਿਸੇ ਭੈਣ, ਸਭ ਦਾ ਭਲਾ ਹੋ ਜੇ। ਜਿਨ੍ਹਾਂ ਦਾ motapa ਹੈ ਉਹ motapa ਦੂਰ ਹੋ ਜੇ, ਜਿਨ੍ਹਾਂ ਦਾ weight ਵੱਧ ਨਹੀਂ ਰਿਹਾ ਉਹ weight ਵੱਧ ਜੇ। ਤੇ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ। ਬਹੁਤ ਬਹੁਤ ਧੰਨਵਾਦ।